ਤੁਹਾਡਾ ਤੇ ਕਿੱਥੋਂ ਦੇ ਰਹਿਣ ਵਾਲੇ ਹੋ, ਕੀ ਮਾਮਲਾ ਜੀ?
ਮੇਰਾ ਨਾਮ ਲਵਪ੍ਰੀਤ ਸਿੰਘ ਜੀ।
ਮਾਮਲਾ ਹੈਗਾ ਜੀ?
ਕੀ ਨਾਂ ਜੀ ਤੇ ਕਿੱਥੋਂ ਦੇ ਰਹਿਣ ਵਾਲੇ ਹੋ?
ਮੇਰਾ ਨਾਮ ਲਵਪ੍ਰੀਤ ਸਿੰਘ, ਮੈਂ ਗੁਰਦਾਸਪੁਰ ਦਾ ਰਹਿਣ ਵਾਲਾ ਜੀ, ਪਿੰਡ ਵੜੈਚ। ਮੇਰੀ ਸਿਸਟਰ ਲੱਗਦੀ ਸੀ, ਉਹ ਬਾਹਰ ਹੀ ਵਿਆਹ ਕਰਕੇ ਬਾਹਰ ਹੀ ਚਲ ਗਏ ਸੀ, ਉੱਥੇ ਉਹ ਮਤਲਬ ਰਹਿੰਦੇ ਸੀ। ਉਹ ਮੇਰਾ ਭਾਜੀ ਵੀ ਉੱਥੋਂ ਦਾ PR ਸੀ, ਦੋਵੇਂ ਹੀ, ਤੇ ਉਹਨਾਂ ਦਾ ਆਪਸੀ ਝਗੜਾ ਸੀ। ਉਹਨਾਂ ਨੂੰ ਮਤਲਬ ਜਿੱਦਾਂ ਸ਼ੱਕ ਕਰਦਾ ਸੀ ਤੇ ਫਿਰ ਇੱਥੇ ਆਏ ਉਹ। ਇੱਥੇ ਆ ਕੇ ਜਿੱਦਾਂ ਉਹਨਾਂ ਨੇ ਸੋਚਿਆ ਇੱਦਾਂ ਕਿ ਉਹਨਾਂ ਨੇ ਹੋਟਲ 'ਚ ਖੜ੍ਹ ਕੇ ਉਹਨਾਂ ਦਾ ਕਤਲ ਕਰਤਾ।
ਕੀ ਸ਼ੱਕ ਕੀ ਕਰਦਾ ਹੈ?
ਸ਼ੱਕ ਜਿੱਦਾਂ ਮਤਲਬ ਕਰੈਕਟਰ ਤੇ। ਹਾਂਜੀ।
ਤੇ ਕਿਹੜੇ ਕੰਟਰੀ ਦੇ ਰਹਿਣ ਵਾਲੇ ਸੀ?
ਆਸਟਰੀਆ ਦੇ, ਆਸਟਰੀਆ, ਯੂਰਪ।
ਤੇ ਤੁਸੀਂ ਸਮਝਾਇਆ ਨਹੀਂ ਉਹਨਾਂ ਨੂੰ ਏਦਾਂ?
ਸਮਝਾਇਆ ਸੀ।
ਤੇ ਘਰੋਂ ਕੀ ਕਹਿ ਕੇ ਆਏ ਸੀ, ਕਿੱਥੇ ਚੱਲੇ ਆ?
ਘੁੰਮਣ ਫਿਰਨ ਚੱਲੇ ਸੀ ਕਹਿੰਦੇ। ਹਾਂਜੀ।
ਤੇ ਕੀ ਕੀਤਾ ਰਾਤੀ ਉਹਨੇ?
ਰਾਤੀ ਫਿਰ ਇੱਥੇ ਅੰਮ੍ਰਿਤਸਰ ਹੋਟਲ 'ਚ ਲੈ ਕੇ ਮਰਡਰ ਕਰਤਾ ਜੀ।
ਕੀ ਤੇਜ਼ ਹਥਿਆਰਾਂ ਨਾਲ ਕੀਤਾ ਜੀ?
ਹਾਂਜੀ।
ਕਿਹੜੀ ਚੀਜ਼ ਨਾਲ ਵਾਰ ਕੀਤਾ?
ਇਹ ਨਹੀਂ ਪਤਾ ਜੀ।
ਕਿੰਨੀ ਦੇਰ ਹੋਈ ਸੀ ਸਰ ਵਿਆਹ ਨੂੰ?
ਵਿਆਹ ਨੂੰ 7 ਸਾਲ ਹੋ ਗਏ ਜੀ।
ਤੇ ਕਿੰਨੇ ਬੱਚੇ ਸੀ?
ਇੱਕ ਬੱਚਾ ਹੈ।
ਤੇ ਕਿੱਥੋਂ ਦੇ, ਮਤਲਬ ਸਿਟੀਜ਼ਨ ਕਿੱਥੋਂ ਦੇ ਨੇ ਉਹ?
ਆਸਟਰੀਆ ਦੇ, ਆਸਟਰੀਆ ਦੇ।
ਕੀ ਮੰਗ ਕੀ ਕਰਦੇ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਕੋਲ ਇਹੀ ਮੰਗ ਕਰਦੇ ਕਿ ਆਪਾਂ ਇੱਥੇ ਆਏ ਆ, FIR ਦਰਜ ਕਰਾਈ ਆ, ਸਾਨੂੰ ਇਹਦਾ ਇਨਸਾਫ ਮਿਲੇ। ਹਾਂਜੀ।
ਤੇ ਉਹ ਫਰਾਰ ਹੋ ਗਿਆ ਇਸ ਸਮੇਂ?
ਹਾਂਜੀ।
ਤੇ ਬੱਚੀ ਕਿਹਦੇ ਕੋਲ ਹੈ ਜੀ ਇਸ ਵੇਲੇ?
ਬੱਚਾ ਸਾਡੇ ਕੋਲ ਹੀ ਆ ਜੀ।
ਜੀ ਪਾਪਾ ਜੀ, ਆਪਣਾ ਨਾਮ ਦੱਸ ਕੇ ਔਰ ਕਿੱਥੋਂ ਦੇ ਰਹਿਣ ਵਾਲੇ ਹੋ, ਕੀ ਘਟਨਾ ਹੋਈ?
ਸਾਡਾ ਨਾਮ ਮੱਖਣ ਸਿੰਘ, ਪਿੰਡ ਵੜੈਚ ਜੀ, ਜ਼ਿਲ੍ਹਾ ਗੁਰਦਾਸਪੁਰ, ਡਾਕਖਾਨਾ ਨੈਣਕੋਟ।
ਕੀ ਘਟਨਾ ਹੋਈ ਪਾਪਾ ਜੀ?
ਘਟਨਾ ਵੇਖੋ ਜਨਾਬ, ਅਸੀਂ ਆਪਣੀ ਗੁੱਡੀ ਵਿਆਹੀ ਸੀ ਪਿੰਡ ਜੇਠੂਵਾਲ, ਅੰਮ੍ਰਿਤਸਰ ਜ਼ਿਲ੍ਹੇ 'ਚ।
ਜੀ।
ਤੇ ਇਹ ਆਸਟ੍ਰੇਲੀਆ ਰਹਿੰਦੇ ਸੀ।
ਜੀ।
ਇਹਨਾਂ ਚੰਗਾ ਸਫ਼ਰ ਲੰਘਿਆ, 7 ਸਾਲ ਹੋ ਗਏ ਜੇ ਆਪਣੇ ਵਿਆਹ ਹੋਏ ਨੂੰ।
ਜੀ।
ਪਹਿਲਾਂ ਠੀਕ ਠਾਕ ਕੋਈ ਗੱਲਬਾਤ ਨਹੀਂ ਹੋਈ।
ਜੀ।
ਤੇ ਹੁਣ ਥੋੜ੍ਹਾ ਚਿਰ ਨਾਲ ਕੋਈ ਰਗੜਾ ਝਗੜਾ ਚੱਲਦਾ ਰਿਹਾ।
ਜੀ।
ਤੇ ਇਹ ਸਾਰਾ ਪਰਿਵਾਰ, ਮਾਂ, ਪਿਓ ਮੁੰਡੇ ਦਾ, ਜਵਾਈ ਸਾਡੇ ਦਾ ਤੇ ਮਾਸੀ ਇੱਕ, ਇਹ ਬਾਹਰੋਂ ਆਸਟ੍ਰੇਲੀਆ 'ਚੋਂ ਆਏ ਆ ਜੀ।
ਜੀ। ਜੀ।
ਆਏ ਆ ਤੇ ਇਹਨਾਂ ਆਪਣੇ ਸਾਡੇ ਦੋਹਤੇ ਸਾਹਿਬ ਦਾ ਧੀਮਾਨ ਕੀਤਾ, ਅਖੰਡ ਪਾਠ ਆਪਣਾ ਕਰਾ ਕੇ ਤੇ ਧੀਮਾਨ ਕੀਤਾ। ਤੇ ਅਸੀਂ ਸਭ ਗਏ ਆ, ਮੁੰਡੇ ਆਪਣੇ ਕੱਪੜੇ ਲੈ ਕੇ, ਮੁੰਡੇ ਆਪਣੇ ਨੂੰ, ਦੋਹਤੇ ਨੂੰ ਅਸੀਂ ਕੜਾ ਇੱਕ ਪਾਇਆ ਜੀ। ਤੇ ਖਰਚ ਖਰਾਬਾ ਕੀਤਾ, ਚਲੋ ਖੁਸ਼ੀ ਵਿੱਚ ਆਣ ਕੇ। ਤੇ ਮਗਰੋਂ ਇਹ ਆਣ ਕੇ ਆਪਣੇ, ਇਹ ਬਾਹਰ ਚਲੇ ਗਏ ਆ ਇਹ।
ਜੀ।
ਬਾਹਰ ਚਲੇ ਗਏ ਤੇ ਥੋੜ੍ਹੇ ਦਿਨਾਂ ਬਾਅਦ ਫੇਰ ਆਇਆ ਇਹ ਪ੍ਰਾਹੁਣਾ ਸਾਡਾ ਜਵਾਈ। ਤੇ ਇਹ ਆਪਣੇ ਘਰ ਨਹੀਂ ਗਿਆ ਜੇਠੂਵਾਲ, ਇਹ ਸਿੱਧਾ ਹੀ ਆਪਣੇ ਸਾਡੇ ਘਰ ਗਿਆ। ਤੇ ਇਹਨੇ ਦਰਵਾਜ਼ਾ ਨਹੀਂ ਖੋਲ੍ਹਿਆ, ਗੇਟ ਟੱਪ ਕੇ ਸਾਡੇ ਘਰ ਚਲ ਗਿਆ ਜੀ।
ਜੀ।
ਹਾਂਜੀ। ਤੇ ਸਾਡੀ ਕੁੜੀ ਨੂੰ ਆਂਹਦਾ ਵੀ ਚੱਲ, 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 ਜਾਣਾ ਵਾ, ਜਾਣਾ ਵਾ।
ਜੀ।
ਤੇ ਅਸੀਂ ਆਖਿਆ ਹਨੇਰਾ ਹੋ ਗਿਆ, ਹੁਣ ਨਹੀਂ, ਅਜੇ ਨਹੀਂ ਜਾਣਾ, ਸਵੇਰੇ ਚੱਲ ਜਾਓ। ਨਹੀਂ ਜਾਣਾ, ਜਾਣਾ। ਅਸੀਂ ਆਖਿਆ ਮੁੰਡੇ ਨੂੰ ਵੀ ਨਾਲ ਲੈ ਜਾਓ ਆਪਣੇ ਨੂੰ।
ਜੀ।
ਤੇ ਆਂਹਦੇ ਨਹੀਂ, ਇਹ ਮੁੰਡਾ ਅਸੀਂ ਸਵੇਰੇ ਆਣ ਕੇ ਲੈ ਜਾਵਾਂਗੇ।
ਜੀ।
ਹਾਂਜੀ, ਤੇ ਉਹ ਫੇਰ ਚਲ ਗਏ।
ਜੀ।
ਜ਼ਬਰਦਸਤੀ ਲੈ ਗਿਆ।
ਤੇ ਮੁੜ ਕੇ ਦੋਹੀਂ ਕੁ ਦਿਨੀਂ ਆਏ ਤੇ ਕਹਿਣ ਲੱਗੇ ਵੀ ਅਸੀਂ ਹੁਣ ਮੁੰਡੇ ਨੂੰ ਲੈ ਜਾਂਦੇ ਹਾਂ। ਅਸੀਂ ਚਲੋ ਠੀਕ ਆ। ਤੇ ਉਹ ਬਾਅਦ 'ਚ ਲੈ ਗਏ ਮੁੰਡੇ ਨੂੰ। ਫਿਰ ਦੋ ਕੁ ਦਿਨ ਬਾਹਰ ਰਹੇ ਤੇ ਫਿਰ ਆ ਗਏ, ਫਿਰ ਛੱਡ ਗਏ ਮੁੰਡੇ ਨੂੰ। ਤੇ ਫਿਰ ਮੁੜ ਕੇ ਫਿਰ ਕੱਲ੍ਹ ਦੇ ਗਏ ਆ ਪਰਸੋਂ ਦੇ, ਤੇ ਆਂਦੇ ਵੀ ਅਸੀਂ ਫਿਰ ਸਾਡੇ ਘਰ ਹੁਣ ਲੋਹੜੀ ਮਨਾਉਣੀ ਇਹਦੀ ਕਾਕੇ ਦੀ, ਮੁੰਡੇ ਦੀ। ਤੇ ਫਿਰ ਅਸੀਂ ਆਣ ਕੇ ਇਹਨੂੰ ਨਾਲੇ ਮੁੰਡੇ ਨੂੰ ਲੈ ਜਾਂਗੇ ਤੇ ਨਾਲੇ ਆਪਣੇ ਚੱਲ ਜਾਂਗੇ ਪਿੰਡ ਜੇਠੂਵਾਲ। ਤੇ ਸਾਨੂੰ ਫਿਰ ਕੋਈ ਹੁਣ ਆਪਣੇ ਮੈਟਰ ਨੇ ਨਾ ਹੋ ਗਿਆ ਸੀ ਜਦੋਂ।
ਤੁਹਾਡੀ ਲੜਕੀ ਨੇ ਦੱਸਿਆ ਕੋਈ ਝਗੜਾ ਵਗੈਰਾ?
ਸਾਨੂੰ ਉਹਨੇ ਕੋਈ ਦਿਲ ਦੀ ਆਪਣੀ ਗੱਲ ਨਹੀਂ ਦੱਸੀ ਜੀ।
ਜੀ।
ਹਾਂਜੀ, ਪਹਿਲਾਂ ਨਹੀਂ ਦੱਸਿਆ ਕੋਈ।
ਤੇ ਕਿਹੜੀ ਜਗ੍ਹਾ ਉਹਦਾ ਕਤਲ ਕੀਤਾ ਗਿਆ?
ਇੱਥੇ ਅੰਮ੍ਰਿਤਸਰ ਹੀ।
ਕਿਹੜੇ ਹੋਟਲ ਦੇ ਵਿੱਚ?
ਹੋਟਲ ਵਿੱਚ ਰਹਿੰਦੇ ਸੀ।
ਜੀ।
ਹਾਂਜੀ।
ਤੇ ਕਿਹੜੀ ਤਿੱਖੇ ਹਥਿਆਰਾਂ ਨਾਲ ਕੀਤਾ ਗਿਆ, ਕਿਹੜੀ ਚੀਜ਼
ਕਰਚਾਂ ਮਾਰੀਆਂ, ਤਿੱਖੇ ਹਥਿਆਰ।
ਕਿਰਚਾਂ ਮਾਰੀਆਂ?
ਹਾਂਜੀ।
ਨਹੀਂ, ਪਹਿਲਾਂ ਕੋਈ ਲੜਾਈ ਝਗੜਾ ਜਾਂ ਕੁਛ ਵੀ ਦੱਸਿਆ?
ਨਹੀਂ, ਸਾਨੂੰ ਨਹੀਂ ਇਹ ਸਾਡੇ ਬਾਰੇ ਨਹੀਂ ਕੋਈ ਉਹਨੇ ਆਪਣੇ ਦੱਸਿਆ ਨਹੀਂ, ਉਹਨੇ ਸਾਡੀ ਗੁੱਡੀ ਨੇ ਨਹੀਂ ਦੱਸਿਆ ਸਾਨੂੰ ਵੀ ਮੇਰਾ ਵੀ ਝਗੜਾ ਹੋਇਆ ਜਾਂ ਕਿੱਦਾਂ ਨਹੀਂ, ਬਾਹਰ ਦਾ ਕੋਈ ਪਤਾ ਨਹੀਂ ਹੁਣ ਕੀ ਗੱਲ ਕੀ ਨਹੀਂ ਹੈ।
ਕੀ ਕਿਹੜੀ ਕੰਟਰੀ 'ਚ ਸੀ ਕੁੜੀ ਵੀ ਤੁਹਾਡੀ ਪੱਕੀ ਸੀ?
ਹਾਂਜੀ, ਹਾਂਜੀ, ਉੱਥੇ ਹੀ।
ਕਿਹੜੀ ਕੰਟਰੀ 'ਚ ਜੀ?
ਇਹ ਹੈਗੀ ਆਪਣੇ ਆਸਟ੍ਰੇਲੀਆ। ਹਾਂਜੀ।
ਕੀ ਹੁਣ ਮੰਗ ਕੀ ਕਰਦੇ ਪ੍ਰਸ਼ਾਸਨ ਤੋਂ?
ਸਾਨੂੰ ਹੁਣ ਹੱਕ ਤੇ ਇਨਸਾਫ ਮਿਲਣਾ ਚਾਹੀਦਾ, ਕੀ ਗੱਲ ਹੋਈ ਹੈ ਕੀ ਨਹੀਂ। ਹਾਂਜੀ, ਕਿਹੜੀ ਗੱਲੋਂ ਇਹ ਮਰਡਰ ਕਰ ਦਿੱਤਾ ਸਾਡੀ ਕੁੜੀ ਦਾ। ਹਾਂਜੀ।
1:30 ਵਜੇ ਇੱਕ ਇਨਫੋਰਮੇਸ਼ਨ ਮਿਲੀ ਸੀ 112 ਤੋਂ ਕਿ ਕੋਈ ਡੈੱਡ ਬੋਡੀ ਲੇਡੀ ਦੀ ਆ ਜਿਹੜੀ ਹੋਟਲ ਕੁਈਨਜ਼ ਰੋਡ ਤੇ ਆ, ਕੋਟ ਰੋਡ ਦੇ ਉੱਤੇ ਆ, ਉਹਦੇ 'ਚ ਆ। ਫਿਰ ਅਸੀਂ ਮੌਕੇ ਤੇ ਗਏ ਸੀ, ਐਸਐਚਓ ਸਾਹਿਬ ਨੂੰ ਭੇਜਿਆ ਮੌਕੇ ਤੇ, ਮੈਂ ਵੀ ਗਿਆ ਸੀਗਾ। ਪਰ ਅਸੀਂ ਉਹਦੀ ਜਦੋਂ ਤਹਿਕੀਕਾਤ ਸਟਾਰਟ ਕੀਤੀ, ਉਸ ਲੜਕੀ ਦਾ ਨਾਂ ਉੱਥੋਂ ਡਾਕੂਮੈਂਟ ਮਿਲਣ ਦੇ ਉੱਤੇ ਪਤਾ ਲੱਗਾ ਪ੍ਰਭਜੋਤ ਕੌਰ ਆ। ਇਹ ਵੜੈਚ ਪਿੰਡ, ਕਾਹਨੂੰਵਾਨ ਪੁਲਿਸ ਸਟੇਸ਼ਨ, ਡਿਸਟ੍ਰਿਕਟ ਗੁਰਦਾਸਪੁਰ ਚ ਪੈਂਦਾ, ਉੱਥੋਂ ਦੀ ਨਿਵਾਸੀ ਸੀ ਤੇ ਮੈਰਿਡ ਸੀ ਮਨਦੀਪ ਸਿੰਘ ਢਿੱਲੋਂ ਨੇ, ਜੇਠੂਵਾਲ ਦੀ ਫੈਮਿਲੀ ਆ ਉਹਨਾਂ ਦੀ। ਬੇਸਿਕਲੀ ਦੋਵੇਂ ਆਸਟਰੀਆ ਤੋਂ ਆਏ ਸੀਗੇ। ਇੱਕ ਇਹਨਾਂ ਦਾ ਬੇਟਾ ਆ 6-7 ਮਹੀਨੇ ਦਾ, ਉਹਦਾ ਇੱਥੇ ਫੰਕਸ਼ਨ ਕਰਨ ਵਾਸਤੇ ਆਏ ਸੀ। ਪਰ ਇਹਨਾਂ ਦੇ ਹੁਣ ਤੱਕ ਦੀ ਛਾਣਬੀਨ ਤੇ ਸਾਨੂੰ ਪਤਾ ਲੱਗਾ ਦੋਨਾਂ ਹੀ ਆਪਸ 'ਚ ਕੁਝ ਤਕਰਾਰ ਰਹਿੰਦੀ ਸੀ, ਝਗੜਾ ਸੀਗਾ, ਜਿਹਦੇ ਸਬੰਧ 'ਚ ਸਾਨੂੰ ਪੂਰਾ ਸ਼ੱਕ ਆ, ਯਕੀਨ ਵੀ ਇਹ ਲੜਕਾ ਜਿਹੜਾ ਮਨਦੀਪ ਢਿੱਲੋਂ ਆ, ਜਿਹੜੀ ਇਹ ਸਵੇਰੇ ਇਨਫੋਰਮੇਸ਼ਨ ਮਿਲੀ ਹੈ ਡੈੱਡ ਬੋਡੀ ਤੇ ਇਹ ਉਹਦਾ ਮਰਡਰ ਕਰਕੇ ਤੇ ਇੱਥੋਂ ਫਰਾਰ ਹੋ ਗਿਆ।
ਜੀ, ਤੇ ਉਹਨਾਂ 'ਚ ਕੀ ਕਾਰਵਾਈ ਅਮਲ 'ਚ ਲਿਆਂਦੀ?
ਇਹਦੇ 'ਚ ਅਸੀਂ ਉਹਨਾਂ ਦੇ ਪੇਰੈਂਟਸ ਜਿਹੜੇ ਆ ਵੜੈਚ ਪਿੰਡ ਤੋਂ, ਸਰਦਾਰ ਕੁਲਵੰਤ ਸਿੰਘ, ਮੱਖਣ ਸਿੰਘ ਜਿਹੜੇ ਉਹਨਾਂ ਦੇ ਫਾਦਰ ਨੇ, ਉਹਨਾਂ ਨੂੰ ਬੁਲਾਇਆ, ਉਹਨਾਂ ਦੀ ਸਟੇਟਮੈਂਟ ਲਈ। ਉਹਨਾਂ ਨੇ ਜੋ ਸਾਨੂੰ ਦੱਸਿਆ ਕਿ ਵਾਕਿਆ ਥੋੜਾ ਬਹੁਤਾ ਇਹਨਾਂ ਦਾ ਤਕਰਾਰ ਝਗੜਾ ਸੀਗਾ, ਪਰ ਸੁਲਝ ਗਿਆ ਸੀ। ਇਹਨਾਂ ਨੇ ਦੱਸਿਆ ਕਿ ਕਈ ਵਾਰੀ ਲੈ ਜਾਂਦਾ ਸੀ, ਪਰ ਉਹ ਵਜ੍ਹਾ ਜਿਹੜੀ ਹੈ ਉਹ ਇਹਨਾਂ ਦਾ ਰੰਜਿਸ਼ ਬਣ ਗਈ ਜਿਹੜੀ, ਉਹਦੇ ਤਹਿਤ ਇਹ ਮਰਡਰ ਕਰਕੇ ਤੇ ਫਰਾਰ ਹੋ ਗਿਆ।
ਅੱਛਾ, ਹੋਟਲ ਦਾ ਨਾਂ ਕੀ ਸੀ ਸਰ? ਕੀ
ਹੋਟਲ ਫੇਅਰਵੇ ਆ ਇੱਥੇ ਜਿਹੜਾ ਇਹਦਾ ਕੋਟ ਰੋਡ ਦੇ ਉੱਤੇ।
ਹਾਂਜੀ, ਤੇ ਇਹ 'ਚ ਕਾਰਵਾਈ ਕੀਤੀ ਜਾ ਰਹੀ ਸਰ ਪੁਲਿਸ ਵੱਲੋਂ ਪੂਰੀ ਜੀ?
ਹਾਂ, ਕਾਰਵਾਈ ਕੀਤੀ ਜਾ ਰਹੀ ਹੈ। ਪਰਚਾ ਦਰਜ ਉਹਨਾਂ ਦੇ ਸਟੇਟਮੈਂਟ ਜਿਹੜੇ ਫਾਦਰ ਦੇ ਬਿਆਨ ਤੇ ਦਰਜ ਕਰਨ ਲੱਗੇ ਆ। ਬਾਕੀ ਕਾਨੂੰਨ ਅਨੁਸਾਰ ਜਿੰਨੇ ਕਾਰਵਾਈ ਹੈ ਉਹ ਅਮਲ 'ਚ ਲਿਆ ਕੇ ਤੇ ਇਹਨੂੰ ਜਲਦੀ ਤੋਂ ਜਲਦੀ ਫੜਨ ਦੀ ਕੋਸ਼ਿਸ਼।
ਕਾਰਨਾਂ ਦੀ ਵੀ ਤਫਤੀਸ਼ ਕੀਤੀ ਜਾ ਰਹੀ ਹੈ, ਕੀ ਕਾਰਨ?
ਹਾਂ, ਉਹ ਕਰਾਂਗੇ, ਜੋ ਜੋ ਪਰਚੇ 'ਚ ਲਿਖਾਉਣਗੇ।
ਠੀਕ ਹੈ।